ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਅੱਜ ਕੱਲ੍ਹ ਪੀ ਆਰ ਹੋਣ ਦੇ ਚੱਕਰ ਵਿੱਚ ਲੋਕ ਬੜਾ ਬੜਾ ਤਗੜਾ ਰਿਸਕ ਲੈ ਕੇ ਨਾ ਵਿਦੇਸ਼ਾਂ 'ਚ ਜਾ ਰਹੇ ਵੇ। ਕੋਈ ਇੰਗਲੈਂਡ ਆ ਰਿਹਾ ਹੈ, ਕੋਈ ਕੈਨੇਡਾ ਜਾ ਰਿਹਾ ਹੈ, ਕੋਈ ਜਰਮਨੀ ਜਾ ਰਿਹਾ ਹੈ, ਕੋਈ ਫਰਾਂਸ ਜਾ ਰਿਹਾ ਹੈ, ਕੋਈ ਫਿਨਲੈਂਡ ਜਾ ਰਿਹਾ ਹੈ, ਕੋਈ ਡੈਨਮਾਰਕ ਜਾ ਰਿਹਾ ਹੈ। ਯਾਨੀ ਕਿ ਉਹ ਸੋਚਦੇ ਵੀ ਕਿਸੇ ਵੀ ਤਰੀਕੇ ਇੰਡੀਆ ਤੋਂ ਬਾਹਰ ਜਾਇਆ ਜਾਵੇ, ਜਾ ਕੇ ਫਿਰ ਦੇਖਾਂਗੇ ਕੀ ਹੁੰਦਾ। ਉੱਥੇ ਤੁਸੀਂ ਕਿਸੇ ਨੂੰ ਵੀ ਪੁੱਛ ਲਓ, ਅੱਜ ਕੱਲ੍ਹ ਬੱਚੇ ਕੀ ਕਰ ਰਹੇ? ਕਹਿੰਦੇ ਬੱਚਿਆਂ ਨੇ ਬੱਚੀ ਪਾਸਪੋਰਟ ਬਣਾਇਆ ਅਤੇ ਵੀਜ਼ਾ ਲੈਣ ਦੀ ਤਿਆਰੀ 'ਚ। ਜਿਹਨੇ ਦੀ ਇੰਡੀਆ ਸਟੱਡੀ ਕੀਤੀ, ਉਹ ਸਟੱਡੀ ਵੀਜ਼ਾ ਅਪਲਾਈ ਕਰ ਰਿਹਾ ਹੈ। ਜਿਹੜੇ ਥੋੜ੍ਹੇ ਘੱਟ ਪੜ੍ਹੇ ਵੇ, ਉਹ ਕਹਿੰਦੇ ਕਿਸੇ ਤਰੀਕੇ ਵਰਕ ਪਰਮਿਟ ਮਿਲ ਜਾਵੇ। ਕੋਈ ਫਿਰ ਨਕਲੀ ਪੇਪਰਾਂ ਦੇ ਚੱਕਰ 'ਚ ਪੈ ਜਾਂਦੇ ਵੀ ਚਲੋ ਜੀ ਵਿਆਹ ਸ਼ਾਦੀ ਕਰਕੇ ਅਤੇ ਬਾਹਰ ਸੈਟਲ ਹੋਇਆ ਜਾਵੇ। ਲੇਕਿਨ ਦੋਸਤੋ, ਬਾਹਰ ਤਕਦੀਰ ਲੜਦੀ ਹਰ ਬੰਦੇ ਦੀ। ਕਈ ਬੜੇ ਛੇਤੀ ਪੱਕੇ ਹੋ ਜਾਂਦੇ ਵੇ ਅਤੇ ਕਈ ਬੰਦੇ ਅਸੀਂ ਦੇਖੇ ਵੀ ਬੜੇ ਬੜੇ ਸਾਲ ਤੋਂ ਬਾਹਰ ਰਹਿ ਰਹੇ ਵੇ, ਹਾਲੇ ਤੱਕ ਉਹਨਾਂ ਦੇ ਪੈਰ ਨਹੀਂ ਲੱਗੇ। ਦਸ ਦਸ ਸਾਲ, ਪੰਦਰਾਂ ਪੰਦਰਾਂ ਸਾਲ ਹੋ ਗਏ ਉਹਨਾਂ ਨੂੰ ਸਟਰਗਲ ਕਰਦੇ ਆ ਇੱਥੇ। ਪੈਸੇ ਤਾਂ ਉਹਨਾਂ ਜ਼ਰੂਰ ਕਮਾ ਲਏ ਵੇ, ਲੇਕਿਨ ਆਪਣੀ ਲਾਈਫ ਖਰਾਬ ਕਰ ਲਈ ਹੈ। ਬਾਕੀ ਇੱਥੇ ਦੋਸਤੋ, ਬਾਹਰ ਤੁਹਾਨੂੰ ਵਿਦੇਸ਼ਾਂ 'ਚ ਬੜੇ ਬੰਦੇ ਮਿਲਣਗੇ ਜਿਹੜੇ ਪੱਕੀ ਤਰ੍ਹਾਂ ਸੈੱਟ ਹੈਗੇ ਵੇ, ਹਰ ਚੀਜ਼ ਉਹਨਾਂ ਕੋਲ ਹੈਗੀ, ਘਰ ਵੀ ਹੈਗਾ, ਕਮਾਈ ਵੀ ਕਰ ਰਹੇ ਵੇ, ਫੈਮਿਲੀ ਵੀ ਹੈਗੀ ਹੈ। ਲੇਕਿਨ ਜਿਹੜਾ ਪੈਸੇ ਲਾਲਚ ਨਾ, ਉਹ ਨਹੀਂ ਜਾ ਰਿਹਾ। ਉਹ ਬਸ ਦਿਨ ਰਾਤ ਪੈਸੇ ਕਮਾਉਣ ਦੇ ਚੱਕਰ 'ਚ ਪਏ ਵੇ। ਖਾਸ ਕਰਕੇ ਅਸੀਂ ਇੰਗਲੈਂਡ ਜਦੋਂ ਵੇਖਦੇ ਹਾਂ ਨਾ, ਅਤੇ ਪੌਂਡਾਂ ਨੇ ਲੋਕਾਂ ਦਾ ਦਿਮਾਗ ਖਰਾਬ ਕੀਤਾ ਪਿਆ। ਕਈਆਂ 'ਤੇ ਬੜੀ ਅੱਛੀ ਲਾਈਫ ਮਿਲੀ ਹੋਈ ਹੈ, ਰੋਟੀ ਪਾਣੀ ਬੜਾ ਵਧੀਆ ਚੱਲਦਾ ਹੈ, ਫੈਮਿਲੀ ਪਲਦੀ ਪਈ ਹੈ, ਬੱਚੇ ਪੜ੍ਹਦੇ ਪਏ ਵੇ, ਕਿਉਂਕਿ ਐਜੂਕੇਸ਼ਨ ਇੱਥੇ ਫਰੀ ਹੈਗੀ ਹੈ, ਉਹਦਾ ਫਾਇਦਾ ਉਠਾ ਰਹੇ ਵੇ। ਲੇਕਿਨ ਕਈ ਲੋਕਾਂ ਦਾ ਲਾਲਚ ਨਹੀਂ ਜਾਂਦਾ, ਉਹ ਹਰ ਤਰ੍ਹਾਂ ਦਾ ਰਿਸਕ ਲੈ ਕੇ ਨਾ ਕਹਿੰਦੇ ਸਿਰਫ ਪੈਸਾ ਹੀ ਹੈ। ਬੇਸ਼ੱਕ ਫੈਮਿਲੀ ਖਰਾਬ ਹੋ ਜੇ, ਬੇਸ਼ੱਕ ਬੱਚੇ ਖਰਾਬ ਹੋ ਜਾਣ, ਬੱਚਿਆਂ ਦੀ ਕੇਅਰ ਹੋਵੇ ਨਾ ਹੋਵੇ, ਬੱਚੇ ਭੁੱਖੇ ਰਹਿਣ, ਰੋਟੀ ਖਾਧੀ ਨਹੀਂ ਖਾਧੀ ਰੱਜ ਕੇ, ਉਹਨਾਂ ਨੇ ਵੇਖਣਾ ਵੀ ਸਾਡੀ ਦਿਹਾੜੀ ਨਾ ਮਿਸ ਹੋਵੇ। ਅਸੀਂ ਇਹੋ ਜਿਹੇ ਵੀ ਬੰਦੇ ਵੇਖੇ ਵੇ, ਬੱਚੇ ਬਿਮਾਰ ਏ ਅਤੇ ਕਿਸੇ ਦੇ ਘਰ ਛੱਡ ਜਾਣਗੇ ਉਹਨੂੰ ਪੱਚੀ ਤੀਹ ਪੌਂਡ ਦੇ ਕੇ। ਬੱਚਾ ਭਾਵੇਂ ਉਲਟੀਆਂ ਕਰੇ, ਭਾਵੇਂ ਤਬੀਅਤ ਖਰਾਬ ਹੋਵੇ, ਉਹ ਸੋਚਦੇ ਕੋਈ ਗੱਲ ਨਹੀਂ, ਆਪੇ ਬੱਚਾ ਪਲ ਜਾਏਗਾ, ਸਾਡੀ ਕਿਤੇ ਦਿਹਾੜੀ ਨਾ ਮਿਸ ਹੋ ਜਾਵੇ। ਇਹੋ ਜਿਹੀਆਂ ਤੁਹਾਨੂੰ ਇੱਥੇ ਬੜੀਆਂ ਫੈਮਲੀਆਂ ਮਿਲਣਗੀਆਂ। ਉਹ ਫਿਰ ਜਦੋਂ ਬੱਚਿਆਂ ਦੀ ਮਾਂ ਪਿਓ ਨਹੀਂ ਕੇਅਰ ਕਰਨਗੇ ਅਤੇ ਫਿਰ ਬੱਚੇ ਉਹ ਵੀ ਵੱਡੇ ਹੋ ਕੇ ਵਿਗੜ ਜਾਂਦੇ। ਫਿਰ ਲੋਕ ਕਹਿੰਦੇ ਜੀ ਸਾਡੇ ਬੱਚੇ ਸਾਡੀ ਪਰਵਾਹ ਨਹੀਂ ਕਰਦੇ। ਬੱਚੇ ਕੀ ਪਰਵਾਹ ਕਰਨ? ਬੱਚੇ ਬੜੇ ਸਿਆਣੇ, ਬਾਹਰ ਹਰ ਚੀਜ਼ ਸਮਝਦੇ ਵੇ। ਸਕੂਲਾਂ 'ਚ ਬੱਚਿਆਂ ਨੂੰ ਸਭ ਕੁਛ ਸਿਖਾਇਆ ਜਾਂਦਾ ਹੈ। ਪੁੱਛਦੇ ਸਕੂਲਾਂ 'ਚੋਂ ਸਵਾਲ ਪੁੱਛਦੇ ਵੇ, ਮਾਂ ਪਿਓ ਤੁਹਾਡੀ ਕੇਅਰ ਕਰਦੇ ਨਹੀਂ ਕਰਦੇ, ਕੀ ਖਾਂਦੇ ਕੀ ਪਾਉਂਦੇ, ਉਹ ਭਾਰ ਤੋਲਦੇ ਵੇ ਹਰ ਤਰ੍ਹਾਂ ਦਾ। ਮਾਂ ਪਿਓ ਦੇ ਬੜੇ ਕਲੈਵਰ ਸਮਝਦੇ ਨਾ ਵੀ ਅਸੀਂ ਬੜੇ ਕਲੈਵਰ ਹਾਂ, ਪੈਸੇ ਕਮਾ ਰਹੇ ਹਾਂ, ਬੱਚਾ ਕਿਸੇ ਦੇ ਘਰ ਛੱਡਿਆ ਕਿਸੇ ਨੂੰ ਪਤਾ ਨਹੀਂ ਹੈਗਾ। ਲੇਕਿਨ ਜਦੋਂ ਸਰਕਾਰ ਨੂੰ ਪਤਾ ਲੱਗ ਜਾਂਦਾ ਨਾ, ਫਿਰ ਉਹ ਸੱਜਣੋਂ ਬੱਚੇ ਵੀ ਲੈ ਜਾਂਦੀ ਹੈ ਅਤੇ ਫਿਰ ਮਾਂ ਪਿਓ ਪਛਤਾਉਂਦੇ ਵੇ। ਇਸ ਕਰਕੇ ਪੈਸੇ ਲਾਲਚ ਬੁਰੀ ਬਲਾ ਹੈ। ਅਗਰ ਤੁਸੀਂ ਬਾਹਰ ਸੈੱਟ ਹੋ ਤਾਂ ਲਾਲਚ ਛੱਡ ਕੇ ਆਪਣੀ ਫੈਮਿਲੀ ਸੰਭਾਲੋ। ਪਰਮਾਤਮਾ ਨੇ ਜੋ ਦਿੱਤਾ ਉਹ 'ਚ ਨਾ ਖੁਸ਼ੀ ਰੱਖੋ। ਉਮੀਦ ਹੈ ਕਿ ਤੁਹਾਨੂੰ ਦੋਸਤੋ ਵੀਡੀਓ ਪਸੰਦ ਆਏਗੀ। ਅਗਰ ਪਸੰਦ ਆਈ ਤੇ ਵੀਡੀਓ ਸ਼ੇਅਰ ਕਰ ਦੇਣਾ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਵਾਲਿਆਂ ਦਾ।